ਜੀ ਪਿੰਡ ਰਣਗੜ ਸਰਦਾਰ ਹਰਜੀਤ ਸਿੰਘ ਸਵੇਰ ਦੇ ਵੀਰ ਜੀ ਪਹਿਲਾਂ ਤਾਂ ਕੱਲ ਪਰਸ ਦੀ ਗੱਲ ਆ ਦੋ ਤਿੰਨ ਦਿਨ ਹੋ ਗਏ ਆ ਵੀ ਉਹ ਗੱਲਬਾਤ ਚੱਲਣ ਦੀ ਸੀ ਉਹਨਾਂ ਨੇ ਐਵੇਂ ਖਿੱਚ-ਖਿੱਚ ਦੀ ਜੀ ਹੋਣ ਦੀ ਸੀ ਜੀ ਤੇ ਰਾਤੀ 12 ਵਜੇ ਆਮਨ ਵੀਰ ਸਰਪੰਚ ਤੇ ਤੇ ਦੂਜਾ ਕਰਮਜੀਤ ਸਿੰਘ ਨਾਲ ਹੋਰ ਸਾਰੇ ਮੁੰਡੇ ਲੈ ਕੇ ਰਾਤ ਨਰਵੈਲ ਸਰਪੰਚ ਉਹਦਾ ਮੁੰਡਾ ਰਾਤ 12 ਵਜੇ ਹੁੱਲੜ ਬਾਜੀ ਹਥਿਆਰ, ਕਿਰਪਾਨਾਂ ਤੇ ਲੈ ਕੇ ਗਲੀਆਂ 'ਚ ਫਿਰਦੇ ਰਹੇ ਅਸੀਂ ਸਵੇਰੇ ਉਹਨਾਂ ਨੂੰ ਜਿਨ੍ਹਾਂ ਦੀ ਥੋੜੀ ਜਿਹੀ ਗੱਲਬਾਤ ਹੀ ਉਹਨਾਂ ਦੇ ਘਰੇ ਪੁੱਛਣ ਗਏ ਆ ਵੀ ਵੀਰ ਸਾਡਾ ਕੀ ਰੋਲ ਆ ਉਹਨਾਂ ਨੂੰ ਮੋਦਬਰ ਬੰਦੇ ਚਲੋ ਸਮਝਾਉਣ ਤੇ ਜਾਂਦੇ ਹੀ ਹੁੰਦੇ ਆ ਹਾਂਜੀ ਤੇ ਅਸੀਂ ਗਏ ਆ ਤੇ ਉਹਨੇ ਚਿਰ ਚੋਂ ਉਹਨਾਂ ਨੇ ਚੁੱਕ ਉਹਨਾਂ ਨੂੰ ਫੋਨ ਕੀਤਾ ਉਹ ਥਿਆ ਰਾਨਾ ਲੈ ਸੋ ਗਏ ਸਾਰੇ ਹੀ ਤੇ ਆਉਂਦੇ ਆਨੇ ਵਾ ਗੋਲੀਆਂ ਚਲਾਉਣ ਲੱਪੇਰ ਤੇ ਉਹਦੇ ਵਿੱਚ ਇੱਕ ਸਾਡਾ ਵੀਰ ਛੋਟਾ ਜਿਹੜਾ ਕਿ ਸਾਰੀ ਦੁਨੀਆ ਦੇ ਹੱਥ ਜੋੜਦਾ ਵਾ ਸਾਡੇ ਹੀ ਨਹੀਂ ਇਕੱਲੇ ਹੋਰ ਵੀ ਜਿਹੜਾ ਕੋਈ ਜਾਂਦਾ ਉਹਦੇ ਨਾਲ ਵੀ ਪ੍ਰੇਮ ਨਾਲ ਇੰਨਾ ਪ੍ਰੇਮ ਕਰਦਾ ਜੇ ਕੋਈ ਦੱਸ ਨਹੀਂ ਸਕਦੇ ਸਾਡਾ ਦਿਲ ਰੋਂਡਿਆ ਸਾਡੇ ਕੋਲ ਲਫ਼ਜ਼ ਨਹੀਂ ਕੋਈ ਹੈਗੇ ਹੁਣ ਸਵੇਰ ਦਾ ਘੱਟੋ ਘੱਟੀ ਇੱਥੇ ਸਾਨੂੰ ਆਇਆ ਨੂੰ ਜੀ ਭਾਜੀ 4 ਵਜੇ ਤੋਂ ਪਹਿਲਾਂ ਦੇ ਆਏ ਆ ਇਹ ਪੋਸਟਮੈਨ ਕਰਾਉਣ ਵਾਸਤੇ ਜੀ ਤੇ ਪਹਿਲਾਂ ਸਾਨੂੰ ਡਾਕਟਰ ਸਾਹਿਬ ਉਹਨਾਂ ਨੇ ਪੁੱਛਿਆ ਸਾਨੂੰ ਮਿਲੇ ਆਂ ਤੇ ਉਹਨਾਂ ਨੇ ਕਹਿੰਦੇ ਵੀ ਗੋਲੀ ਲੱਭ ਨਹੀਂ ਰਹੀ। ਇਹ ਬੇਨਤੀ ਕੀਤੀ ਅਸੀਂ ਡਾਕਟਰ ਸਾਹਿਬ ਜੀ ਅਸੀਂ ਇਹਨਾਂ ਨੂੰ ਉਹਨਾਂ ਨੇ ਸਾਨੂੰ ਰਾਏ ਦਿੱਤੀ ਆ ਵੀ ਤੁਸੀਂ ਇਹਨਾਂ ਦਾ ਸੰਸਕਾਰ ਕਰਨ ਵੇਲੇ ਤੁਸੀਂ ਉਤੋਂ ਗੋਲੀ ਚੁੱਕ ਲਿਓ। ਅਸੀਂ ਫਿਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਇਹ ਤਾਂ ਪੀਰਾਂ ਦੀ ਸੇਵਾ ਕਰਦੇ ਨੇ ਵੀਰ ਮੇਰੇ। ਇਹਨਾਂ ਨੂੰ ਅਸੀਂ ਦਫਨਾਉਣਾ ਵਾ ਜੀ। ਹਾਂ ਜੀ। ਫਿਰ ਉਹਨਾਂ ਨੇ ਛਾਸ਼ਣ ਦਿੱਤਾ ਵੀ ਅਸੀਂ ਦੁਬਾਰਾ ਅਕਸਰਾ ਕਰਾ ਕੇ ਲੈ ਆਏ ਆ ਜੀ ਉਹਨੇ। ਤੇ ਹੁਣ ਇਸ ਵੇਲੇ ਕਰਦੇ ਰਿਹਾ ਆ। ਤੇ ਤੁਸੀਂ ਮੰਗ ਕੀ ਕਰਦੇ ਪੜੀ? ਅਸੀਂ ਤਾਂ ਮੰਗੇ ਹੋਈ ਕਰਦੇ ਆ ਜੀ। ਇਹ ਜਿਹੜੇ ਹੌਲਦਬਾਜ ਨੇ ਤੇ ਜਿਨ੍ਹਾਂ ਨੇ ਇੰਨਾ ਵੱਡਾ ਕਾਂਡ ਕਰਤਾ ਵੀਰ ਜੀ ਕੋਈ ਨਾਂ ਪੈਣ ਵਾਲਾ ਘਟਾ ਇੱਕ ਮੇਰਾ ਵੀਰ ਵੱਡਾ ਜਿਹਦੇ ਨਲਾਂ ਤੇ ਗੋਲੀ ਵੇਜੀ ਆ ਉਹ ਅਮਨਦੀਪ ਉਥੇ ਜਿਹੜੇ ਲਾਜਾ ਹੁਣੇ ਆਉਣ ਆਇਆ ਵੀ ਪਰੇਸ਼ਨ ਹੋ ਗਿਆ ਵਾ ਉਹਦਾ ਜੀ ਇਹ ਘਰੇ ਆ ਕੇ ਪਏ ਸੀ ਬੰਦੇ ਤੇ ਇਹ ਵੀਰ ਜੀ ਘਰੇ ਆ ਕੇ ਪਏ ਨੇ ਵੀਰੋ ਨਾਲ ਅਸੀਂ ਉਥੋਂ ਜੋ ਨਿਕਲੇ ਆ ਅਸੀਂ ਇਹਨੂੰ ਵੀਰ ਨੂੰ ਲੈ ਕੇ ਦੂਜੇ ਨੂੰ ਗੋਲੀ ਵੱਜ ਗਈ ਆ ਇਹਦੇ ਮਗਰੋਂ ਜਾ ਕੇ ਇਹਨਾਂ ਨੂੰ ਘਰੇ ਨਾਲ ਗੱਡੀ ਇਹਨਾਂ ਦੀ ਤੋੜੀ ਆ ਤੇ ਨਾਲ ਹੀ ਇਹਨਾਂ ਦੇ ਗੋਲੀਆਂ ਮਾਰਤੀਆਂ ਸਿੱਧੀਆਂ ਬੰਦੇ ਸੀ ਉਹ ਜੀ ਜਿੰਨੇ ਦੇ ਬੰਦੇ ਤਾਂ ਕਾਫੀ ਜੀ ਜਿੰਨੇ ਗੋਚਰੇ ਜੀ ਕੋਈ ਅਸੀਂ ਪੁਲਿਸ ਨੂੰ ਦੱਸਦੇ ਜਿੰਨੇ ਸਾਨੂੰ ਯਾਦ ਸੀ ਉਹਨਾਂ ਦੇ ਵਿੱਚ ਸੀ ਸੀ ਵੀ ਕੋਈ ਸਾਹਮਣੇ ਆਈ ਕੋਈ ਉੱਥੇ ਉਹ ਭਾਜੀ ਕੋਈ ਅਸੀਂ ਤੋਂ ਸਾਨੂੰ ਅਸੀਂ ਤਾਂ ਸਵੇਰ ਦੇ ਇੱਥੇ ਆਏ ਜੇ ਜਦੋਂ ਦੇ ਉਦੋਂ ਦੇ ਹੀ ਲੈ ਕੇ ਆ ਗਏ ਆ ਵੀਰ ਨੂੰ ਵੱਡੇ ਨੂੰ ਉਹਨੂੰ ਪਹਿਲਾਂ ਅਸੀਂ ਸਵੇਰ ਲੈ ਕੇ ਗਏ ਜੀ ਸਵੇਰੇ ਫਿਰ ਪਤਾ ਨਹੀਂ ਕਿੰਨੇ ਬੰਦੇ ਆ ਗ੍ਰਿਫਤਾਰੀ ਜੀ 3-4 2-3 ਬੰਦੇ ਦੀ ਦੱਸਦੇ ਆ ਜੀ ਹੋਈ ਹੈ ਹਾਂਜੀ ਐਸਐਚਓ ਆਪਸਾ ਆਏ ਤੇ ਉਹਨਾਂ ਦੱਸਿਆ ਵੀ 2-3 ਬੰਦਿਆਂ ਦੀ ਗ੍ਰਿਫਤਾਰੀ ਹੋਈ ਆ ਪਰ ਅਸੀਂ ਮੰਗ ਕਰਦੇ ਆ ਵੀ ਜਿਹੜੇ ਸਾਰੇ ਜਿਹੜੇ ਵੱਡੇ ਤਨਾੜ ਨੇ ਜਿ ਤਰ੍ਹਾਂ ਅਮਨਬੀਰ ਸਕੂਲ ਵਾਲਾ ਜਿਹੜਾ ਜਰਾਵਲ ਦੇ ਸਕੂਲ ਦਾ ਮਾਲਕ ਹੈ ਜਿਹੜਾ ਅਮਨਬੀਰ ਤੇ ਨਰਵੈਲ ਸਰਪੰਚ ਜਿਹੜਾ ਸਿੱਧਾ ਹੀ ਸ਼ਰਿਆਮ ਹੀ ਲੋਕਾਂ ਨੂੰ ਗੋਲੀਆਂ ਚਲਾਉਂਦੇ ਪਏ ਆ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤੇ ਨਹੀਂ ਕੋਈ ਰੰਜਿਸ਼ ਵੀਰ ਜੀ ਕੋਈ ਵੀ ਨਹੀਂ ਇਹਨਾਂ ਨਾਲ ਰੰਜਿਸ਼ ਕੀ ਹੋਣੀ ਸਾਡੀ ਇਹਨਾਂ ਨਾਲ ਸਾਡੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਸਿਰਫ ਇਹ ਵੀਰ ਮੇਰਾ ਜਿਹੜਾ ਵੱਡਾ ਬਿਕਰਮਜੀਤ ਸਿੰਘ ਆ ਇਹਨੂੰ ਅਸੀਂ ਅਰਗੀ ਚੋਣਾ ਵਿੱਚ ਆਮ ਪਾਰਟੀ ਵੱਲੋਂ ਸਰਪੰਚ ਖਿਲਾ ਰਿਆ ਵਾ ਹਾਂਜੀ ਉਹਦੇ ਮਸਲੇ ਜੀ ਉਹ ਵੀਰੇ ਇਹਦੇ ਹਲਾਉਂਦੇ ਜਾਂਦੇ ਆ ਲੋਕ ਕੰਮਾਂ ਨੂੰ ਉਹਦੇ ਤੋਂ ਹੀ ਉਹ ਜੈਲਸ ਨੇ ਜੀ ਉਹ ਕਿਹੜੀ ਦੂਸਰੀ ਜਰਮ ਚ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਵੀਰ ਜੀ ਇਹ ਵੀਰ ਸਾਡਾ ਜਿਹੜਾ ਇਹ ਆਮ ਪਾਰਟੀ ਨਾਲ ਸੰਬੰਧਿਤ ਰੱਖਦਾ ਜੀ ਤੇ ਸਰ ਗੋਲੀਆਂ ਮਾਰੀਆਂ ਉਹਨਾਂ 'ਚ ਕੋਈ ਅੰਤ ਨਹੀਂ ਜੇ ਛੱਡਿਆ ਕੋਈ ਧੱਕਾ ਕਰਨ ਵਾਲਾ ਤੇ ਰਾਤ ਇਹ ਦੱਸ ਨਹੀਂ ਸਕਦੇ 12 ਵਜੇ ਕੇ ਕੋਈ ਇੱਕ ਦੋ ਮਿੰਟ ਦਾ ਟਾਈਮ ਹੋਣਾ ਜਦੋਂ ਇਹ ਗਲੀਆਂ 'ਚ ਫਿਰਦੇ ਆ ਹਥਿਆਰ ਲੈ ਕੇ ਨੰਗੇ ਤਲਵਾਰਾਂ ਤਿਆਰ ਕਿਰਪਾਨਾਂ ਜੋ ਵੀ ਇਹਨਾਂ ਦੇ ਕੋਲ ਹੈਗਾ ਜੀ ਸਾਰਾ ਕੁਝ ਹੀ ਲੈ ਕੇ ਫਿਰਦੇ ਤੇ ਸੱਚੀ ਹੈ ਜੀ ਬਰਾਮਦ ਦੀ ਦੱਸਿਆ ਐਸਐਚਓ ਸਾਹਿਬ ਨੇ ਦੱਸਿਆ ਅਸੀਂ ਕੋਲ ਵੀ ਦਿੱਤੇ ਉਹਨਾਂ ਨੂੰ ਸਰ ਜਿਹੜੇ ਪੰਜ ਤੋਂ 6 ਲਾਇਸੈਂਸ ਹੈ ਕਿ ਨਹੀਂ ਜੀ ਨਜਾਇਜ਼ اسلحਾ ਇਹ ਸਾਨੂੰ ਐਸਐਸਪੀ ਸਾਹਿਬ ਵੀ ਆਏ ਸੀ ਉਹ ਦੱਸ ਕੇ ਗਏ ਨੇ ਵੀ ਨਜਾਇਜ਼ اسلحਾ ਉਹਨਾਂ ਕੋਲ ਜੀ ਬਰਾਮਦ ਕਰ ਲਿਆ ਹਾਂਜੀ ਹੁਣ ਅਸੀਂ ਇਹ ਮੰਗ ਕਰਦੇ ਆਂ মিডিਆ ਥਰੂ ਸਾਰੇ ਹੀ ਮੇਰੇ ਵੀਰ ਜਿੰਨੇ ਵੀ ਹੈਗੇ ਨੇ ਵੇਖੋ ਇਹ ਸਾਡਾ ਕੱਲਿਆ ਨਾ ਨਹੀਂ ਆ ਜੋ ਹਾਲ ਉਹ ਕਰਨ ਦੇ ਨੇ ਨਾ ਪਿੰਡ 'ਚ ਕੱਲ ਨੂੰ ਧੀਆਂ ਪਹਿਣਾ ਬਚਾਉਣੀ ਆ ਔਖੀਆਂ ਜੀ ਇਹਨਾਂ ਨੂੰ ਵਸਵਾ ਦੇ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਨੂੰ ਬਾਬਾ ਜੀ ਇਹਦੇ ਰਾਬਰ ਕੇ ਬੰਦੇ ਨੇ ਇਹਦੇ ਤੁਸੀਂ ਯਕੀਨ ਕਰਕੇ ਜਾਣਿਓ 20 ਵਾਰੀ ਸਾਨੂੰ ਮਿਲਣਗੇ ਤੇ 20 ਵਾਰੀ ਇਹਨਾਂ ਕਹਿਣਾ ਵੀ ਵੀਰ ਜੀ ਲੜਿਆ ਨਾ ਲੜਿਓ ਨਾ ਕਹੇ ਨਾ ਹੱਥ ਜੋੜ ਕੇ ਪਾਜੋ ਇਹਨਾਂ ਨੂੰ ਇਹੋ ਜਿਹੇ ਇਨਸਾਨ ਨੇ ਜੇ ਇਹੋ ਜਿਹੇ ਇਨਸਾਨ ਨੂੰ ਆਪਾਂ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿਆਂਗੇ ਤੇ ਫਿਰ ਦੱਸੋ ਕੀ ਕਰਾਂ ਜਿੰਨਾ ਲੋਕਾਂ ਨੂੰ ਸੇਧ ਦੇਣੀ ਆ ਜਿੰਨਾਂ ਨੇ ਲੋਕਾਂ ਦਾ ਭਲਾ ਕਰਨਾ ਵਾ ਫਿਰ ਉੱਥੇ ਸੰਗਤ ਆਉਂਦੀ ਆ ਤੁਸੀਂ ਕਦੇ ਹੁਣ ਜਦਨ ਹੋਊਗਾ ਜਦਨ ਅਸੀਂ ਕਰਾਂਗੇ ਜੀ ਇਹਨਾਂ ਦਾ ਚਾਲੀਆ ਕਰਾਂਗੇ ਜੇ ਉਹਦਾਂ ਆਓਗੇ ਤੇ ਵੇਖੋਗੇ ਵੀ ਕਿਹੜੇ ਕਿਹੜੇ ਲੋਕ ਇਹਨਾਂ ਨੇ ਮਤਲਬ ਕਿ ਇਹਨਾਂ ਨੂੰ ਕੀਤਾ ਵਾ ਸਾਨੂੰ ਆਪ ਸੇਧ ਬਣ ਦੇਣ ਵਾਲੇ ਇਨਸਾਨ ਦੇ ਵੀ ਤੁਸੀਂ ਇੰਜ ਨਹੀਂ ਵੀਰ ਜੀ ਇੰਜ ਕਰਿਓ ਇੰਜ ਨਹੀਂ ਇੰਜ ਕਰਿਓ ਇਹਨਾਂ ਦਾ ਤਾਂ ਕੋਈ ਰੋਲ ਵੀ ਕੋਈ ਨਹੀਂ ਇਹਨਾਂ ਤੇ ਕੁਝ ਗਾਲ ਨਹੀਂ ਕਿਸੇ ਨੂੰ ਕਿਸੇ ਨਾਲ ਕੋਈ ਮਸਲਾ ਨਹੀਂ ਕੋਈ ਵੰਡ ਨਹੀਂ ਕੋਈ ਵਿਹਾਰ ਨਹੀਂ ਕੋਈ ਕੋਈ ਲੈਨ ਨਹੀਂ ਕੋਈ ਦੇਨ ਨਹੀਂ ਕੋਈ ਤੇ ਬਸ ਕਿੰਨੀ ਕੁ ਉਮਰ ਹੈਗੀ ਸੀ ਇਹਨਾਂ ਦੀ ਇਹਨਾਂ ਦੀ 45 ਸਾਲ ਉਮਰਿਆ ਵੀਰ ਜੀ ਅਕਸਲੇ ਉਮਰ ਤੋਂ ਤੇ ਤੁਹਾਨੂੰ ਤੁਸੀਂ ਵੇਖੋਗੇ ਜੀ ਉਮਰ ਤੇ ਇਹਨਾਂ ਦੀ ਹੁਣ ਤੁਸੀਂ ਤੁਹਾਨੂੰ ਫੋਟੋ ਵਿਖਾਈਓ ਉਮਰ ਕੀ ਜਨਾਂ ਦੀ ਉਮਰ ਤੇ ਸਾਡੇ ਨਾਲੋਂ ਵਾਲੀ ਅਹੀਂ ਇਹਨਾਂ ਨੂੰ ਮਤਲਬ ਵੱਡੇ ਆ ਤੇ ਸਾਡੇ ਨਾਲੋਂ ਕਿਤੇ ਸਹੀ ਨੇ ਦੀ ਆਮ ਜੰਗ ਮੁੰਡਿਆਂ ਨਾਲ ਉਹਨਾਂ ਦੇ ਬੇਟੇ ਆ ਉਹਨਾਂ ਨਾਲੋਂ ਵੱਧ ਕੰਮ ਕਰਦੇ ਨੇ ਸਾਰਾ ਸਾਰਾ ਦਿਨ ਕੋਈ ਥੱਕਣਾ ਨਹੀਂ ਫਿਰ ਤੁਸੀਂ ਸਵੇਰੇ ਟਾਈਮ ਨਾਲ ਉੱਠ ਕੇ ਜਾਣਾ ਜੀ ਡੰਗਰ ਰੱਖਿਆ ਵਾ ਇਹ ਤਾਂ ਵੀਰ ਜਿੰਨੀ ਅਸੀਂ ਸਿਫਤ ਕਰ ਲਈ ਓਨੀ ਥੋੜੀ ਪਰ ਉਹਨਾਂ ਨੇ ਬਹੁਤ ਨਿੰਦਰ ਜੋ ਕੰਮ ਕੀਤਾ ਜੀ ਤਿਤਨਗੁਰਾਂ ਜਿਹਾ ਅਸੀਂ ਜਦੋਂ ਪਹਿਲਾਂ ਵੀਰ ਨੂੰ ਗੋਲੀ ਵੱਜ ਗਈ ਆ ਅਸੀਂ ਉਦੋਂ ਲੈ ਕੇ ਸ਼ਹਿਰ ਭੱਜ ਆਏ ਆ ਜੀ ਉਹਨਾਂ ਨੂੰ ਤੇ ਉਹਨਾਂ ਨੇ ਮਤਲਬ ਕਿ ਮਗਰੋਂ ਅਸੀਂ ਅਸੀਂ ਵੀ ਇਹ ਸੋਚਦੇ ਹਾਂ ਵੀ ਜਦੋਂ ਇੱਕ ਬੰਦੇ ਨੂੰ ਛੱਟ ਲੱਗ ਜਾਂਦੀ ਲੜਾਈਆਂ ਚ ਛੱਟ ਵੱਜ ਗਈ ਛੱਟ ਵੱਜ ਗਈ ਤੇ ਗੋਲੀ ਲੱਗ ਗਈ ਗੋਲੀ ਦਾ ਤਾਂ ਨਾ ਹੀ ਬੜਾ ਡਾਡਾ ਆ ਜੀ ਕੋਈ ਵੀ ਜਦੋਂ ਗੋਲੀ ਤੁਸੀਂ ਕਹੇ ਤੀ ਨਾ ਗੋਲੀ ਲੱਗ ਗਈ ਸਮਝੋ ਬੰਦਾ ਅਗਲੇ ਬੰਦੇ ਤੋਂ ਉੰਜ ਹੀ ਡੈੱਡ ਹੋ ਜਾਂਦੇ ਨੇ ਜਿਹੜੇ ਸਾਡੇ ਨਾਲ ਗਏ ਹੁੰਦੇ ਉਹ ਵੀ ਡੈੱਡ ਹੋ ਜਾਂਦੇ ਵੀ ਹੋ ਗੋਲੀ ਵੱਜ ਗਈ ਆ ਅਸੀਂ ਦਵਾ-ਦਵ ਲੈ ਕੇ ਕੋਈ ਕੁਝ ਲੈ ਕੇ ਆ ਗਏ ਆ ਤੇ ਇਹ ਤੇ ਸੇਵਲਾ ਹਸਤਾਲ ਲੈ ਕੇ ਆਏ ਆ ਜੀ ਤੇ ਉਤੋਂ ਬਾਅਦ ਮੁੜ ਕੇ ਫਿਰ ਅਸੀਂ ਉਹਨਾਂ ਨੂੰ ਵੀਰ ਉਹਨਾਂ ਨੇ ਉਹਨਾਂ ਦੂਜੇ ਹਸਤਾਲ ਖੜਿਆ ਸੀ ਉੱਥੋਂ ਉਹਨਾਂ ਨੇ ਮੰਦਿਰ ਪ੍ਰੇਰ ਕਰਦਾ ਮੰਨਜੀਤ ਜਾ ਕੇ ਮੰਦਿਰ ਦਿੱਤਾ ਸਵੇਰੇ ਤੋਂ ਹੁਣ ਅਸੀਂ ਘਟੋ ਘੱਟੀ ਇੱਥੇ ਜੀ 4 ਤੋਂ 5 ਤੋਂ 6 ਘੰਟੇ ਹੋ ਗਏ ਆ ਹੁਣ ਵੀ ਡਾਕਟਰਾਂ ਨੇ ਸਾਨੂੰ ਦੱਸਿਆ ਜੀ ਵੀ ਅਸੀਂ ਪਹਿਲਾਂ ਪੁੱਛਿਆ ਉਹਨਾਂ ਨੂੰ ਕਿਵੇਂ ਆਉਂਦੇ ਉਹਨਾਂ ਨੇ ਇਹੋ ਗੱਲ ਦੱਸੀ ਆ ਵੀ ਕੋਈ ਗੱਲ ਨਹੀਂ ਤੁਹਾਡੇ ਲੱਗ ਕੇ ਦੇਵਾਂਗੇ ਕੋਈ ਤੁਹਾਡੇ ਕੇ ਦੇਵਾਂਗੇ ਤੇ মিডিਆ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ ਅਹੀਂ ਆਏ ਸਵੇਰ ਦੇ ਸਾਡੇ ਨਾਲ ਸਾਥ ਦੇਂਦੇ ਜੇ ਤੁਹਾਡਾ ਧੰਨਵਾਦ ਆ ਤੇ ਸਾਡੀ ਗਾਂ ਵੀ ਸੁਣਿਓ ਅਰ ਜੇ ਅਹੀਂ ਜੇ ਸਾਡੇ ਬੰਦੇ ਦੇ ਨਾਂ ਉਹਨਾਂ ਨੇ ਕੱਲ ਉਹਨਾਂ ਦੀ ਰੈਸਟ ਪਾਉਂਦੇ ਆ ਤੇ ਅਹੀਂ ਹੋ ਸਕਦਾ ਵੀ ਇਹਨਾਂ ਨੂੰ ਅਹੀਂ ਰੋਡ ਤੇ ਲੈ ਕੇ ਬਈਏ ਕਿਉਂਕਿ ਇਨਸਾਫ ਚਾਹੁੰਦੇ ਆ ਅਹੀਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਅਹੀਂ ਕਹੇ ਨਾ ਕਰੀਏ ਨਾ ਇਹਨਾਂ ਕੇ ਨਾ ਧੱਕਾ ਕੀਤਾ ਤੇ ਨਾ ਹੀ ਕੋਈ ਹੋਇਆ ਵਾ ਪਰ ਇਹਨਾਂ ਨੂੰ ਹੁਣ ਇਨਸਾਫ ਤੇ ਮਿਲਣਾ ਚਾਹੀਦਾ ਨਾ ਜਿਹੜਾ ਇਹੋ ਜੇ ਬੰਦਾ ਚੱਲ ਜਾਂਦਾ ਹੁਣ ਉਹ ਦੂਜਾ ਵੀਰ ਉਹਦਾ ਹੁਣ ਆਪਰੇਸ਼ਨ ਹੋਇਆ ਫੋਨ ਆਇਆ ਜੀ ਚਲੋ ਮਾਰਾਇ ਨੇ ਬਚਾ ਕਰਤਾ ਉਹਨਾਂ ਦਾ ਹੁਣ ਇਹ ਵਾਲੀ ਫੋਨ ਆਇਆ ਉਹਨਾਂ ਦਾ ਠੀਕ ਠਾਕ ਨੇ ਤੁਸੀਂ ਮੈਦੇ ਜਾਂਦੇ ਉਹਨਾਂ ਦਾ ਵੀ ਥੋੜਾ ਲੈ ਲਿਓ ਕਿ ਚਲੋ ਪਰ ਉਹਨਾਂ ਦਾ ਵੀ ਵੀਰ ਜੀ ਦਿਲ ਰੋਂੜਿਆ ਜਨਾਂ ਦਾ ਭਰਾ ਛੋਟਾ ਚਲ ਜੇ ਕੀ ਕਰ ਸਕਦੇ ਨੇ ਉਹ ਕੀ ਬੋਲਣਗੇ ਤੇ ਕੀ ਤੁਹਾਨੂੰ ਦੱਸਾਂਗੇ ਬੋਲਿਆ ਜਾਂਦਾ ਅਸੀਂ ਕੀ ਤੁਹਾਨੂੰ ਦੱਸੀਏ ਇਹ ਨਾ ਕੋਈ ਜਗ੍ਹਾ ਦਾ ਝਗੜਾ ਸੀ ਇਹਨਾਂ ਦਾ ਅੱਛਾ ਜੀ ਦੋਨੋਂ ਪਾਰਟੀਆਂ ਦਾ ਅੱਛਾ ਜੀ ਪੰਚਾਇਤੀ ਜਗ੍ਹਾ ਸੌਦਾ ਝਗੜਾ ਸੀ ਕੋਈ ਤੇ ਉਹਨਾਂ ਨੂੰ ਟਾਈਮ ਦਿੱਤਾ ਸੀ ਅੱਜ ਆਣੇ ਜਾਂ ਅੱਛਾ ਜੀ ਸਿਹਰੇ ਜਿਹੜੇ ਉਹ ਕਿੰਦੇ ਸਰਪੰਚ 95 ਬਹਿਰ ਸਿੰਘ ਨੂੰ ਬੰਦਨਾਵਾਲਾ ਹੈ ਕਿ ਤੇ ਉਹਨਾਂ ਨੇ ਪਿੰਲੇ ਚ ਸਿਰਫ ਸਰਪੰਚ ਦਾ ਨਾਮ ਲੈ ਰਿਹਾ ਇਹ ਕਹਿੰਦੇ ਕੋਈ ਨਸ਼ਾ ਨਹੀਂ ਉੱਤੇ ਕਰਦਾ ਨਹੀਂ ਇਹਦੇ ਪਰ ਇਹਨੂੰ ਸਾਈਨ ਕਰੀ ਨਹੀਂ ਕਰ ਸਕਦੇ ਇੱਕ ਵਾਰ ਪੋਸਟਮਾਰਟਮ ਕਰਵਾ ਰਹੇ ਆ ਤੇ ਉਹ ਜਿਹੜਾ ਬੁਲਟ ਹੈ ਉਹਦੇ ਹੱਡੀ ਵਿੱਚ ਫਸਾ ਹੋਇਆ ਉਹਦਾ ਐਕਸ-ਰੇ ਕਰਾਇਆ ਸੀ ਤੇ ਉਹਦਾ ਥੋੜਾ ਜਿਹਾ ਡਾਕਟਰ ਸਾਹਿਬ ਨੂੰ ਕਲੀਅਰ ਨਹੀਂ ਹੋਇਆ ਦੁਬਾਰਾ ਫਿਰ ਐਕਸ-ਰੇ ਕਰਾ ਕੇ ਤੇ ਡਾਕਟਰ ਸਾਹਿਬ ਪੋਸਟਮਾਰਟਮ ਕਰ ਰਹੇ ਆ